ਯੂਐਸ ਤੋਂ ਆਉਣ ਵਾਲੇ ਜਹਾਜ਼ ਨੂੰ ਲੈ ਕੇ ਸਿਆਸਤ ਵੀ ਗਰਮਾ ਚੁੱਕੀ ਹੈ ਤੇ ਇਸ ਨੂੰ ਲੈ ਕੇ ਨਾਰਾਜ਼ਗੀ ਜਤਾਈ ਗਈ ਹੈ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬੀਜੇਪੀ ਦੇ ਵੱਲੋਂ ਜਾਣਬੁੱਝ ਕੇ Punjab ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਇਸੇ ਸਾਜ਼ਿਸ਼ ਦੇ ਤਹਿਤ ਕੇਂਦਰ ਸਰਕਾਰ ਨੇ Punjab ਦੇ ਨਾਲ ਹਮੇਸ਼ਾ ਧੱਕਾ ਕੀਤਾ। Punjab ਤੇ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਕੇਂਦਰ ਦੀ Punjab ਦੇ ਖਿਲਾਫ ਇੱਕ ਕੋਝੀ ਸਾਜ਼ਿਸ਼ ਐਲਾਨ ਦਿੱਤੀ ਹੈ। ਸੀਐਮ ਮਾਨ ਨੇ ਅੰਮ੍ਰਿਤਸਰ ਦੇ ਵਿੱਚ ਹੀ ਫਲਾਈਟ ਲੈਂਡ ਕਿਉਂ ਹੋ ਰਹੀ ਹੈ, ਇਹ ਸਵਾਲ ਖੜਾ ਕੀਤਾ ਹੈ। ਆਖਰਕਾਰ Punjab ਦੇ ਵਿੱਚ ਫਲਾਈਟ ਲੈਂਡ ਕਰਕੇ ਕੀ Punjab ਦੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਹੈ? ਸਵਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੜਾ ਕੀਤਾ। ਉਹਨਾਂ ਕ੍ਰਾਈਟੇਰੀਆ ਵੀ ਪੁੱਛਿਆ ਕਿ ਆਖਰਕਾਰ ਕਿਸ ਆਧਾਰ ਦੇ ਉੱਤੇ ਜਹਾਜ਼ਾਂ ਨੂੰ Punjab ਦੇ ਵਿੱਚ ਲਗਾਤਾਰ ਉਤਾਰਿਆ ਜਾ ਰਿਹਾ ਹੈ, ਕਿਉਂਕਿ ਉਹਨਾਂ ਨੇ ਬੀਤੇ ਕੱਲ੍ਹ ਮਿਸਾਲ ਵੀ ਦਿੱਤੀ ਸੀ ਕਿ ਜਦੋਂ ਹਸੀਨਾ ਸ਼ੇਖ ਬੰਗਲਾਦੇਸ਼ ਦੇ ਮੁੱਖ ਮੰਤਰੀ, ਉਹਨਾਂ ਨੂੰ ਐਸਕੌਰਟ ਕਰਕੇ ਲਿਆਂਦਾ ਗਿਆ ਸੀ ਤਾਂ ਉਹਨਾਂ ਨੂੰ ਹਿੰਡਨ ਉਤਾਰਿਆ ਗਿਆ ਸੀ, ਤੇ ਜਦਕਿ ਹੁਣ ਅਮਰੀਕਾ ਦਾ ਜੋ ਪਲੇਨ ਹੈ ਉਸ ਨੂੰ ਅੰਮ੍ਰਿਤਸਰ ਲਿਆਂਦਾ ਗਿਆ।
Punjab ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕਰਨ। ਜਿਹੜੇ ਅਮਰੀਕਾ ਤੋਂ ਟਰੰਪ ਸਰਕਾਰ ਬਣੀ ਤੇ ਉਹਨਾਂ ਨੇ ਡਿਪੋਰਟ ਕਰਨੇ ਸ਼ੁਰੂ ਕਰਤੇ ਜਿਹੜੇ ਵੱਖ-ਵੱਖ ਮੁਲਕਾਂ ਦੇ ਜਿਹੜੇ ਉੱਥੇ ਗੈਰ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ, ਤਾਂ ਪਹਿਲਾ ਜਹਾਜ਼ ਉਹਨਾਂ ਨੇ ਅੰਮ੍ਰਿਤਸਰ ਲਾਇਆ। ਚਲੋ ਪਹਿਲਾ ਜਹਾਜ਼ ਉਹਨਾਂ ਨੇ ਲਾ ਲਿਆ, ਪਤਾ ਨਹੀਂ ਕੀ ਕ੍ਰਾਈਟੇਰੀਆ। ਹੁਣ ਦੂਜਾ ਜਹਾਜ਼ ਆ ਰਿਹਾ ਜੀ, ਦੂਜਾ ਜਹਾਜ਼ ਵੀ ਕਹਿੰਦੇ ਅੰਮ੍ਰਿਤਸਰ ਉਤਰੂਗਾ ਜੀ ਕੱਲ ਨੂੰ। ਕਿਉਂ ਜੀ? ਅੰਮ੍ਰਿਤਸਰ ਚੁਣਨ ਦਾ ਕ੍ਰਾਈਟੇਰੀਆ ਦੱਸੇ ਮੈਨੂੰ ਕੇਂਦਰ ਸਰਕਾਰ, ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰਾਲਾ। ਅੰਮ੍ਰਿਤਸਰ ਨੂੰ ਕਿਉਂ ਚੁਣਦੇ ਹੋ ਤੁਸੀਂ? ਬਦਨਾਮ ਕਰਨ ਵਾਸਤੇ ਚੁਣਦੇ ਹੋ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਚੁਣਦੇ ਹੋ ਜਾਣ ਬੁੱਝ ਕੇ, ਤਾਂ ਕਿ ਮੀਡੀਆ ਕੱਲੇ Punjab, Punjab में उतरा एक और पर, गैर कानूनी प्रवासियों का जहाज, Punjab में फिर उतरा एक और जहाज, लगे पंजाबी हैं बस जो गैर कानूनी तौर पे जाते हैं। अगर गिनती के हिसाब से करने हैं भाई साहब, अब कह रहे हैं एक सौ उन्नीस में से सड़सठ हमारे हैं Punjab के, तो इसलिए अमृतसर। तो फिर पहले वाला अहमदाबाद क्यों नहीं उतरा? तो पहले थर्टी थ्री उनके थे, Haryana के थे तैंतीस, अंबाला क्यों नहीं उतरा? हमको बच्चे समझते हो क्या? हमें पता नहीं क्या बदनाम करने की कोशिश कर रहे हो। पंजाबियों को, Punjab को बदनाम करने की साजिश बीजेपी की है और हमेशा रहती है। कहीं भी मौका मिले वो छोड़ते नहीं है। उन्होंने डिपोर्ट कर दी, लेकिन हम तो कम से कम इज्जत से रिसीव करें। पिछली बार बेड़ियां लगी हुई थी, अब क्या करेंगे? मैं सख्त विरोध करूंगा इसका, इसलिए मैं एक दिन पहले ही आ गया। मैं एमईए को बेनती कर रहा हूं, हमने बात भी कर ली है, एमएचए को कह रहा हूं कि अभी तो वो जहाज का दो तीन बार तेल डलवाता है, क्योंकि वो एक बार में नहीं आ सकता।
मिलिट्री का जहाज है, पता नहीं कहाँ होगा, मुझे नहीं पता कहाँ, लेकिन उसका रूट बदल के अपना दिल्ली बुला लीजिए, उसको हिंडन उतार लीजिए, अहमदाबाद उतार लीजिए, जहां मर्जी उतार लीजिए, ठीक है। हम अपने बंदों को ले आएंगे, इज्जत से लेके आएंगे। हम Haryana की तरह कैदियों वाली वैन नहीं भेजेंगे। पिछली बार कैदियों वाली वैन भेजी थी उन्होंने।
ਮੇਰੇ ਸਹਿਯੋਗੀ ਹਰਮੀਤ ਅੰਮ੍ਰਿਤਸਰ ਤੋਂ ਲਾਈਵ ਜੁੜੇ ਹੋਏ ਨੇ। ਹਰਮੀਤ, ਅੱਜ ਫਲਾਈਟ ਆ ਰਹੀ ਹੈ, ਇੱਕ ਸੌ ਉੱਨੀ ਯਾਤਰੀ ਵਾਪਸ ਪਰਤ ਰਹੇ ਨੇ, ਯਾਤਰੀ ਕਹਿ ਲਈਏ ਜਾਂ ਫਿਰ ਡਿਪੋਰਟ ਹੋ ਕੇ ਆ ਰਹੇ ਭਾਰਤੀ ਕਹਿ ਲਈਏ, ਕਿਉਂਕਿ ਉਹਨਾਂ ਨੂੰ ਮਿਲਟਰੀ ਜਹਾਜ਼ ਦੇ ਵਿੱਚ ਲਿਆਂਦਾ ਜਾ ਰਿਹਾ। ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਅੱਜ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰਿਸੀਵ ਕੀਤਾ ਜਾਣਾ ਹੈ?
ਹਰਪ੍ਰੀਤ, ਇੱਕ ਫਲਾਈਟ ਪਹਿਲਾਂ ਆਈ ਹੈ ਪੰਜ ਫਰਵਰੀ ਨੂੰ, ਜਿਸ ਵਿੱਚ ਇੱਕ ਸੌ ਚਾਰ ਭਾਰਤੀ ਸਨ ਜੋ ਡਿਪੋਰਟ ਕੀਤੇ ਗਏ ਯੂਐਸ ਦੇ ਵੱਲੋਂ। ਸੋ ਉਸੇ ਦੇ ਤਰ੍ਹਾਂ ਹੁਣ ਲਗਾਤਾਰ ਇੱਕ ਕੜੀ ਜਾਰੀ ਹੈ, ਕਿਉਂਕਿ ਜਿਵੇਂ ਟਰੰਪ ਗਵਰਨਮੈਂਟ ਨੇ ਕਿਹਾ ਸੀਗਾ ਕਿ ਇਹ ਹੁਣ ਜਿਹੜਾ ਡਿਪੋਰਟ ਕਰਨ ਦਾ ਮੁੱਦਾ ਆ, ਇਹ ਹੁਣ ਸ਼ਾਂਤ ਨਹੀਂ ਹੋਵੇਗਾ ਜਦ ਤੱਕ ਪੂਰੇ ਯੂਐਸ ਦੇ ਵਿੱਚੋਂ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਪ੍ਰਵਾਸ ਕਰ ਰਹੇ ਆ ਉਹ ਬਾਹਰ ਨਹੀਂ ਹੋ ਜਾਂਦੇ। ਸੋ ਭਾਰਤੀਆਂ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੈ। ਫਿਲਹਾਲ ਇਸ ਵੇਲੇ ਦੇਖੀਏ ਤਾਂ ਇਸ ਤੋਂ ਪਹਿਲਾਂ ਇੱਕ ਸੌ ਚਾਰ ਆਏ ਨੇ, ਤਾਂ ਹੁਣ ਇੱਕ ਸੌ ਉੱਨੀ ਦੇ ਕਰੀਬ ਜਿਹੜੇ ਭਾਰਤੀ ਨੇ ਉਹ ਅੱਜ ਰਾਤ ਨੂੰ Land ਕਰਨਗੇ।
ਹੂੰ
ਕਰੀਬ ਦਸ ਵੱਜ ਕੇ ਪੰਜ ਮਿੰਟ ਦੀ ਜਿਹੜੀ ਫਲਾਈਟ ਹੈ, ਕੀ ਸੰਭਾਵਨਾ ਹੈ Land ਕਰੇਗੀ, ਪਰ ਮੌਸਮ ਦੀ ਤਬਦੀਲੀ ਦੇ ਕਰਕੇ ਫਲਾਈਟ ਲੇਟ ਵੀ ਹੋ ਸਕਦੀ ਹੈ, ਕਿਉਂਕਿ ਪਿਛਲੀ ਫਲਾਈਟ ਜਿਹੜੀ ਹੈ ਪੰਜ ਫਰਵਰੀ ਨੂੰ ਆ ਰਹੀ ਸੀ ਜੋ ਸੀ ਸੈਵਨਟੀਨ, ਉਸ ਦਾ ਜਿਹੜਾ ਸਮਾਂ ਸੀਗਾ ਪਹਿਲਾਂ ਅੱਠ ਵਜੇ ਦਾ ਸੀਗਾ, ਫਿਰ ਗਿਆਰਾਂ ਵਜੇ ਦਾ ਹੋਇਆ, ਫਿਰ ਇੱਕ ਵਜੇ ਦਾ ਹੋਇਆ, ਫਿਰ ਆਖਰ ਦੇ ਵਿੱਚ ਦੋ ਵਜੇ ਫਲਾਈਟ ਪਹੁੰਚੀ ਸੀ।
ਹੂੰ
ਔਰ ਇਸੇ ਤਰ੍ਹਾਂ ਅੱਜ ਦਸ ਵਜੇ ਦਾ ਸਮਾਂ ਆ, ਪਰ ਜਿਹੜੀ ਦੇਰੀ ਹੈ ਉਹ ਜ਼ਰੂਰ ਹੋ ਸਕਦੀ ਹੈ, ਕਿਉਂਕਿ ਮੌਸਮ ਦੇ ਕਰਕੇ ਵੀ ਜਿਹੜੀ ਹੈ ਉਹ ਫਲਾਈਟ Land ਕਰਨ ਦੇ ਵਿੱਚ ਕਿਤੇ ਨਾ ਕਿਤੇ ਮੁਸ਼ਕਲ ਜ਼ਰੂਰ ਆਉਂਦੀ ਹੈ।
ਹੂੰ
ਇਸ ਨੂੰ ਲੈ ਕੇ ਹੁਣ ਸਿਆਸਤ ਜਿਹੜੀ ਹੈ ਇੱਕ ਉਹ ਵੀ ਗਰਮਾਈ ਨਜ਼ਰ ਆਉਂਦੀ ਹੈ। ਕੱਲ ਬੀਤੇ ਕੱਲ ਸੀਐਮ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਮੈਂ ਖੁਦ ਜਾ ਕੇ ਜਿਹੜੇ ਡਿਪੋਰਟ ਹੋ ਕੇ ਆ ਰਹੇ ਆ ਉਹ ਇੱਕ ਸੌ ਉੱਨੀ ਦੇ ਉੱਨੀਆਂ ਨੂੰ ਮੈਂ ਸਭ ਨੂੰ ਜਾ ਕੇ ਮੁਲਾਕਾਤ ਕਰਾਂਗਾ, ਸਾਰੇ ਭਾਰਤੀ ਨੇ, ਭਾਰਤੀ ਨਾਗਰਿਕ ਨੇ। ਪਰ ਉਹਨਾਂ ਨੇ ਪੀਐਮ ਮੋਦੀ ਤੇ ਨਿਸ਼ਾਨਾ ਜ਼ਰੂਰ ਸਾਧਿਆ ਕਿ ਇੱਕ ਪਾਸੇ ਟਰੰਪ ਦੇ ਨਾਲ ਮੀਟਿੰਗਾਂ ਕਰ ਰਹੇ ਨੇ ਏਆਈ ਨੂੰ ਲੈ ਕੇ, ਪਰ ਦੂਜੇ ਪਾਸੇ ਜਿਹੜੀ ਮੁੱਖ ਭਾਰਤ ਦੀ ਮੰਗ ਹੈ ਕਿ ਜਿਹੜੇ ਡਿਪੋਰਟ ਕੀਤੇ ਜਾ ਰਹੇ ਆ ਉਹਨਾਂ ਵਾਸਤੇ ਕੁਝ ਹੀਲਾ ਕੀਤਾ ਜਾਵੇ, ਤਾਂ ਇਹ ਇਸੇ ਨੂੰ ਲੈ ਕੇ ਜਿਹੜਾ ਪੀਐਮ ਮੋਦੀ ਉੱਤੇ ਹਮਲਾ ਕੀਤਾ ਗਿਆ। ਫਿਲਹਾਲ ਸੀਐਮ ਮਾਨ ਨੇ ਕਿਹਾ ਕਿ ਅੱਜ ਖੁਦ ਜਾ ਕੇ ਉਹ ਰਿਸੀਵ ਕਰਨਗੇ ਜਿੰਨੇ ਜਿੰਨੇ ਨੌਜਵਾਨ ਆ ਰਹੇ ਨੇ, ਔਰ ਉਹਨਾਂ ਦੀ ਜਿਹੜੀ ਗੱਲਬਾਤ ਹੈ ਉਹ ਮੀਡੀਆ ਨਾਲ ਜ਼ਰੂਰ ਕਰਾਉਣਗੇ।
ਹੂੰ
ਔਰ ਸੀਐਮ ਮਾਨ ਨੇ ਵੀ ਕਿਹਾ ਕਿ ਇੱਕ ਲਿਸਟ ਜਾਰੀ ਕਰਾਂਗੇ ਜਿਨ੍ਹਾਂ ਵਿੱਚੋਂ ਇਹ ਸਾਹਮਣੇ ਰੱਖਾਂਗੇ ਕਿ ਜੋ ਮਾਈਗ੍ਰੇਟ ਹੋ ਕੇ ਵਾਪਸ ਪਹੁੰਚੇ ਨੇ, ਜਿਨ੍ਹਾਂ ਨੇ ਆਪਣੇ ਆਪ ਹੀ ਆਪਣਾ ਜਿਹੜਾ ਮੁਲਕ ਅਪਣਾਇਆ ਔਰ ਆਪਣੇ Punjab ਤੇ ਪਹੁੰਚ ਕੇ ਆਪਣੇ ਹੱਥੀਂ ਕਿਰਤ ਕਰਨੀ ਸ਼ੁਰੂ ਕੀਤੀ ਹੈ। ਸੋ ਉਹਨਾਂ ਨੂੰ ਵੇਖ ਕੇ ਬਾਕੀ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆਏ ਨੇ ਉਹਨਾਂ ਨੂੰ ਵੀ ਹੌਸਲਾ ਮਿਲੇਗਾ। ਔਰ ਬਾਕੀ ਅੱਜ ਦੀ ਗੱਲ ਕਰੀਏ ਤਾਂ ਫਿਰ ਏਅਰਪੋਰਟ ਤੇ ਉਸੇ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਤਿਆਰੀ ਹੈ, ਕਿਉਂਕਿ ਜਦੋਂ ਫਲਾਈਟ ਲੈਂਡ ਹੁੰਦੀ ਹੈ ਤਾਂ ਉਸ ਤੋਂ ਬਾਅਦ ਯੂ ਐਸ ਦੇ ਅਧਿਕਾਰੀਆਂ ਦੇ ਵੱਲੋਂ ਇਹ ਜਿਹੜੇ ਡਿਪੋਰਟ ਹੋਏ ਭਾਰਤੀ ਨੇ, ਇਹ ਕਸਟਮ ਦੇ ਹਵਾਲੇ ਕੀਤੇ ਜਾਂਦੇ ਨੇ ਔਰ ਇਸੇ ਤੋਂ ਬਾਅਦ ਇੰਟੈਲੀਜੈਂਸ ਦੇ ਵੱਲੋਂ ਵੀ ਜਿਹੜੀ ਗੱਲਬਾਤ ਹੈ ਉਹ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ।
ਹੂੰ
ਜਦੋਂ ਕਲੀਅਰੈਂਸ ਮਿਲਦੀ ਹੈ ਤਾਂ ਫਿਰ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਸੋ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਪੁਲਿਸ ਆਪਣੇ ਵੱਲੋਂ ਵੀ ਪੀਸੀਸੀ ਜਿਹੜੀ ਹੈ, ਜਿਨ੍ਹਾਂ ਦੀ ਕਲੀਅਰ ਹੈ, ਪੁਲਿਸ ਕਲੀਅਰੈਂਸ ਸਰਟੀਫਿਕੇਟ ਵੀ ਜਿਹੜਾ ਦੇਖਿਆ ਜਾਂਦਾ ਕਿ ਇਹਨਾਂ ਦੇ ਉੱਤੇ ਕੋਈ ਪੁਰਾਣੇ ਮਾਮਲੇ ਜਾਂ ਕ੍ਰਿਮੀਨਲ ਰਿਕਾਰਡ ਤੇ ਨਹੀਂ ਹੈਗਾ, ਜਿਸ ਨੂੰ ਲੈ ਕੇ ਕਿ ਇਹਨਾਂ ਉੱਤੇ ਕਾਰਵਾਈ ਬਣਦੀ ਹੈ ਕਿ ਨਹੀਂ, ਕਿਉਂਕਿ ਪਿਛਲੇ ਇੱਕ ਸੌ ਚਾਰ ਜਿਹੜੇ ਭਾਰਤੀ ਆਏ ਸਨ ਉਹਨਾਂ ਦੇ ਉੱਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਸੀ ਹੈਗੀ, ਉਹਨਾਂ ਵਿੱਚ ਬੱਚੇ ਵੀ ਸ਼ਾਮਲ ਸੀ। ਪਰ ਫਿਲਹਾਲ ਅੱਜ ਜੋ ਇੱਕ ਸੌ ਉੱਨੀ ਭਾਰਤੀ ਆ ਰਹੇ ਨੇ, ਜਿਨ੍ਹਾਂ ਵਿੱਚੋਂ ਸਤਾਹਠ Punjab ਦੇ ਨੇ, ਅੱਠ ਗੁਜਰਾਤ ਦੇ ਨੇ, ਦੋ ਗੋਆ ਦੇ, ਦੋ ਮਹਾਰਾਸ਼ਟਰ ਦੇ ਔਰ ਇੱਕ ਰਾਜਸਥਾਨ ਦਾ, ਇੱਕ Himachal Pradesh ਦਾ, ਇੱਕ ਜੰਮੂ ਐਂਡ ਕਸ਼ਮੀਰ ਦਾ। ਸੋ ਇਸੇ ਤਰ੍ਹਾਂ ਅੱਜ ਫੇਰ ਜਿਹੜੀ ਇਹ ਫਲਾਈਟ ਹੈ Land ਕਰੇਗੀ, ਜਿਸ ਦੇ ਵਿੱਚ Haryana ਦੇ ਤੇਤੀ ਨੇ ਔਰ ਯੂਪੀ ਦੇ ਵੀ ਦੋ ਤੋਂ ਤਿੰਨ ਨੇ। ਸੋ ਫਿਲਹਾਲ ਇਸ ਦੇ ਵਿੱਚ ਹੁਣ ਕਿੰਨੇ ਬੱਚੇ ਨੇ, ਕਿੰਨੇ ਸਿਆਣੇ ਨੇ, ਸੋ ਇਸ ਬਾਰੇ ਫਿਲਹਾਲ ਜਾਣਕਾਰੀ ਨਹੀਂ ਆਈ, ਪਰ ਲਿਸਟ ਜਿਹੜੀ ਜਾਰੀ ਹੈ ਉਹ ਹੋ ਚੁੱਕੀ ਹੋਈ ਹੈ। ਲਿਸਟ ਦੇ ਵਿੱਚ ਜ਼ਰੂਰ ਕਹਿ ਸਕਦੇ ਹਾਂ ਕਿ ਜਿਹੜੀ ਗਿਣਤੀ ਹੈ ਉਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ।
ਹੂੰ
ਹਰਪ੍ਰੀਤ, ਇਹ ਹੁਣ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ, ਕਿਉਂਕਿ ਯੂਐਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਲਗਾਤਾਰ ਛਾਪੇਮਾਰੀ ਚੱਲ ਰਹੀ ਹੈ।
ਹੂੰ
ਸੋ ਉਸ ਤੋਂ ਬਾਅਦ ਹੁਣ ਇਹ ਜਿਹੜੀਆਂ ਡੈਪੂਟੇਸ਼ਨ ਦਾ ਇੱਕ ਮੁੱਦਾ ਆ, ਇਹ ਹੁਣ ਵਾਕਈ ਚਰਚਾ ਦੇ ਵਿੱਚ ਜ਼ਰੂਰ ਰਹੇਗਾ।
ਜੀ ਹਰਮੀਤ, ਮੈਂ ਕੱਲ ਵੀ ਦੇਖ ਰਿਹਾ ਸੀ ਕਿ ਅੰਕੜਿਆਂ ਤੇ ਜਦੋਂ ਝਾਤ ਮਾਰੀ ਜਾਏ ਤਾਂ ਪਿਛਲੇ ਦਿਨਾਂ ਦੇ ਵਿੱਚ ਹੀ ਤਕਰੀਬਨ ਨੱਬੇ ਹਜ਼ਾਰ ਤੋਂ ਵੱਧ ਜਿਹੜੇ ਲੋਕ ਨੇ ਉਹ ਫੜੇ ਗਏ ਨੇ। ਸੱਤ ਲੱਖ ਤੋਂ ਵੱਧ ਵੈਸੇ ਅੰਕੜਾ ਦੱਸਿਆ ਜਾਂਦਾ ਜੋ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਵਾਸਤੇ ਨੇ, ਤੇ ਹੁਣ ਜੋ ਤੀਸਰਾ ਜਹਾਜ਼ ਕੱਲ ਨੂੰ ਆ ਰਿਹਾ ਉਸ ਦੇ ਵਿੱਚ ਇੱਕ ਸੌ ਸਤਵੰਜਾ ਦੇ ਕਰੀਬ ਲੋਕ ਕਹਿ ਰਹੇ ਨੇ ਕਿ ਵਾਪਸ ਆ ਸਕਦੇ ਨੇ। ਤਾਂ ਇਸ ਦੇ ਵਿੱਚ ਅੰਕੜਾ ਤਾਂ ਕਾਫੀ ਵੱਡਾ, ਪਰ ਇਹ ਗੱਲ ਹੁਣ ਦੇਖਣ ਵਾਲੀ ਹੋਏਗੀ ਕਿ ਇਸ ਵਾਰ ਵੀ ਉਹਨਾਂ ਨੂੰ ਬੇੜੀਆਂ 'ਚ ਜਕੜ ਕੇ ਲਿਆਂਦਾ ਜਾਏਗਾ ਜਾਂ ਫਿਰ ਪਿਛਲੀ ਵਾਰ ਦੇ ਵਿਰੋਧ ਦਾ ਕੋਈ ਅਸਰ ਦੇਖਣ ਨੂੰ ਮਿਲਦਾ ਹੈ। ਇਸ ਤੋਂ ਇਲਾਵਾ ਹਰਮੀਤ, ਮੇਰਾ ਸਵਾਲ ਹੈ ਕਿ ਤਿਆਰੀਆਂ ਕਿਸ ਤਰੀਕੇ ਦੀਆਂ ਕੀਤੀਆਂ ਗਈਆਂ ਨੇ, ਕਿ ਇਸ ਵਾਰ ਨੌਜਵਾਨਾਂ ਨੂੰ, ਕਿਉਂਕਿ ਦੇਰ ਰਾਤ ਨੂੰ ਪਹੁੰਚ ਰਹੇ ਨੇ, ਉਸ ਵੇਲੇ ਕੋਈ ਪ੍ਰਬੰਧ ਕੀਤਾ ਗਿਆ ਕਿ ਕਿਵੇਂ ਉਹਨਾਂ ਨੂੰ ਘਰ ਦੇ ਵਿੱਚ ਪਹੁੰਚਾਉਣਾ ਜਾਂ ਫਿਰ ਕਿਵੇਂ ਛੱਡਣਾ, ਟਰਾਂਸਪੋਰਟੇਸ਼ਨ ਦੀ ਵਿਵਸਥਾ ਕੋਈ ਨਜ਼ਰ ਆ ਰਹੀ ਹੈ ਪਹਿਲਾਂ ਤੋਂ?
ਹਰਪ੍ਰੀਤ, ਇਸ ਵੇਲੇ ਜਦੋਂ ਫਲਾਈਟ ਪਹੁੰਚੇਗੀ ਤਾਂ ਇਸ ਵੇਲੇ Punjab ਦੇ ਸੀਐਮ ਭਗਵੰਤ ਮਾਨ ਖੁਦ ਪਹੁੰਚ ਕੇ ਉਹਨਾਂ ਦਾ ਸਵਾਗਤ ਕਰਨਗੇ ਔਰ ਉਹਨਾਂ ਨੇ ਕਿਹਾ ਕਿ ਮਾਫ ਕਰਨਾ, ਜੋ ਮੈਂਟਲ ਹੈਲਥ ਇਸ ਵੇਲੇ ਉਹਨਾਂ ਦੇ ਬਹੁਤ ਵੀਕ ਹੁੰਦੀ ਜਾ ਰਹੀ ਹੈ, ਉਸ ਨੂੰ ਲੈ ਕੇ ਬਹੁਤ ਲੋੜ ਹੈ ਕਿ ਉਹਨਾਂ ਦਾ ਸਾਥ ਦਿੱਤਾ ਜਾਵੇ, ਉਹਨਾਂ ਦਾ ਇੱਕ ਸਹਾਰਾ ਬਣ ਕੇ ਖੜਿਆ ਜਾਵੇ। ਪਿਛਲੀ ਵਾਰ ਜਦੋਂ ਫਲਾਈਟ ਉਤਰੀ ਸੀ, ਫਲਾਈਟ ਲੈਂਡ ਹੋਈ ਸੀ, ਤਾਂ ਉਦੋਂ ਜ਼ਰੂਰ ਜਿਹੜੇ ਭਾਰਤੀ ਪਹੁੰਚੇ ਸਨ ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਖਾਣ ਵਾਸਤੇ ਖਾਣਾ ਆ ਉਹ ਜ਼ਰੂਰ ਪ੍ਰਸ਼ਾਸਨ ਨੇ ਮੁਹੱਈਆ ਕਰਾਇਆ ਸੀਗਾ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਰਸਤੇ ਦੇ ਵਿੱਚ ਆਪਾਂ ਆਏ ਆ ਚੰਗੀ ਤਰ੍ਹਾਂ ਖਾ ਪੀ ਨਹੀਂ ਸਕੇ, ਹੱਥ ਕੜੀਆਂ ਬੰਨੀਆਂ ਹੋਈਆਂ ਸਨ, ਜਿਸ ਕਰਕੇ ਅਸੀਂ ਖਾ ਨਹੀਂ ਸਕੇ। ਪਰ ਇਸ ਵਾਰ ਫੇਰ ਜਿਹੜਾ ਅੱਜ ਪ੍ਰੋਪਰ ਜਿਹੜੀ ਫਲਾਈਟ ਪਹੁੰਚ ਰਹੀ ਹੈ ਤਾਂ ਉਸ ਵਾਸਤੇ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਨੇ, ਪੁਲਿਸ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ, ਵੱਖ-ਵੱਖ ਨਾਕਾਬੰਦੀ ਕੀਤੀ ਗਈ ਹੈ।
ਹੂੰ
ਦੂਸਰੇ ਪਾਸੇ ਏਅਰਪੋਰਟ ਦੇ ਬਾਹਰ ਜਿਹੜੀ ਤਿਆਰੀ ਹੈ। ਸੀ I S F ਦੇ ਜਵਾਨ ਨੇ, ਉਹ ਵੀ ਵੱਡੀ ਗਿਣਤੀ ਵਿੱਚ ਤੈਨਾਤ ਕੀਤੇ ਗਏ ਹੈ ਤਾਂ ਜੋ ਕੋਈ ਵੀ ਭੀੜ ਇਕੱਠੀ ਨਾ ਹੋਵੇ ਜਾਂ ਕਿਸੇ ਤਰ੍ਹਾਂ ਦੇ ਨਾਲ ਪਰਿਵਾਰਕ ਮੈਂਬਰ ਕੋਈ ਉੱਥੇ ਪਹੁੰਚ ਕੇ ਉਸੇ ਵੇਲੇ ਮਿਲਣ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਪਹਿਲੇ ਵੈਰੀਫਿਕੇਸ਼ਨ ਹੋਣੀ ਹੈ, ਡਾਕੂਮੈਂਟੇਸ਼ਨ ਹੋਣੀ ਹੈ, ਉਸ ਤੋਂ ਬਾਅਦ ਪੁਲਿਸ ਕਲੀਅਰੈਂਸ ਦੇਵੇਗੀ ਤਾਂ ਫੇਰ ਜਾ ਕੇ ਮਾਪਿਆਂ ਦੇ ਹਵਾਲੇ ਕੀਤਾ ਜਾਏਗਾ। ਪਿਛਲੀ ਵਾਰ ਤੇ ਮਾਪੇ ਨਹੀਂ ਸੀ ਪਹੁੰਚੇ, ਪਰ ਇਸ ਵਾਰ ਕੀ ਮਾਪੇ ਪਹੁੰਚਦੇ ਨੇ ਲੈਣ ਵਾਸਤੇ ਆਪਣੇ ਬੱਚਿਆਂ ਨੂੰ? ਕਿਉਂਕਿ ਫਲਾਈਟ ਦਾ ਸਮਾਂ ਰਾਤ ਦਸ ਵਜੇ ਦਾ, ਗਿਆਰਾਂ ਵੀ ਵੱਜ ਸਕਦੇ Land ਕਰਦੇ ਨੂੰ, ਬਾਰਾਂ ਵੀ ਵੱਜ ਸਕਦੇ ਆ।
ਹੂੰ
ਸੋ ਕਹਿ ਸਕਦੇ ਆ ਕਿ ਪੂਰੀ ਰਾਤ ਹੀ ਉੱਥੇ ਜਿਹੜੀ ਹੈ ਲੱਗ ਸਕਦੀ ਹੈ, ਜਿਸ ਕਰਕੇ ਤਿਆਰੀਆਂ ਜਿਹੜੀਆਂ ਨੇ ਪ੍ਰਸ਼ਾਸਨ ਦੇ ਵੱਲੋਂ ਵੀ ਆਪਣੀਆਂ ਪੱਬਾਂ ਭਾਰ ਹੋ ਕੇ ਕੀਤੀਆਂ ਜਾ ਰਹੀਆਂ ਨੇ ਔਰ ਹਰੇਕ ਪੱਖੋਂ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਸਾਫ਼ ਤੌਰ ਤੇ ਇਹ ਵੀ ਜ਼ਰੂਰ ਦੇਖ ਸਕਦੇ ਆ ਕਿ ਸੀਐਮ ਖੁਦ ਏਅਰਪੋਰਟ ਰਾਤ ਪਹੁੰਚ ਕੇ ਉਹਨਾਂ ਨੂੰ ਰਿਸੀਵ ਕਰਨਗੇ ਔਰ ਰਾਤ ਦਾ ਸਮਾਂ ਹੋਏਗਾ ਤੇ ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਵਿਭਾਗਾਂ ਦੇ ਵੱਲੋਂ ਉੱਥੇ ਤਿਆਰੀਆਂ ਜਿਹੜੀਆਂ ਨੇ ਮੁਕੰਮਲ ਕਰ ਲਈਆਂ ਗਈਆਂ ਨੇ ਫਿਲਹਾਲ ਹੁਣ ਤੱਕ ਤੇ, ਪਰ ਬਾਕੀ ਜਿਹੜੀਆਂ ਤਿਆਰੀਆਂ ਨੇ ਉਹ ਵੀ ਜਾਰੀ ਨੇ।
ਹੂੰ ਹੂੰ ਜੀ ਅੱਛਾ ਹਰਮੀਤ, ਆਪਾਂ ਪਿਛਲੀ ਵਾਰ ਦੀ ਗੱਲ ਕਰੀਏ ਜਦੋਂ ਪੰਜ ਤਰੀਕ ਨੂੰ ਪੰਜ ਫਰਵਰੀ ਨੂੰ ਜਹਾਜ਼ ਲੈਂਡ ਹੋਇਆ ਸੀ, ਦੋ ਵਜੇ ਦੇ ਕਰੀਬ ਆਇਆ, ਪਰ ਬਾਅਦ ਦੇ ਵਿੱਚ ਪੰਜ ਸਾਢੇ ਪੰਜ ਵਜੇ ਤੱਕ ਵੀ ਅਸੀਂ ਦੇਖ ਰਹੇ ਸੀ ਕਿ ਉਹਨਾਂ ਦੀ ਜੋ ਕਾਗਜ਼ੀ ਕਾਰਵਾਈ ਆ ਉਹ ਜਾਰੀ ਸੀ, ਬਾਹਰ ਲਗਾਤਾਰ ਕੀਤੇ ਜਾ ਰਹੇ ਸੀ ਨੌਜਵਾਨ। ਤਾਂ ਇਸ ਵਾਰ ਜਦ ਪਹੁੰਚ ਹੀ ਜਹਾਜ਼ ਦਸ ਵਜੇ ਰਿਹਾ ਤਾਂ ਫਿਰ ਕਿੰਨਾ ਕੁ ਸਮਾਂ ਲੱਗ ਸਕਦਾ ਹੈ? ਕਿਉਂਕਿ ਤੁਸੀਂ ਉਦੋਂ ਖੁਦ ਫਸਟ ਹੈਂਡ ਕਵਰੇਜ ਕਰ ਰਹੇ ਸੀ, ਕਿਸ ਤਰੀਕੇ ਦੇ ਨਾਲ ਉਦੋਂ ਕੰਮ ਹੋਇਆ ਸੀ ਤੇ ਇਸ ਵਾਰ ਕਿੰਨੀ ਕੁ ਉਮੀਦ ਹੈ? ਕਿਉਂਕਿ ਰਾਤ ਦੇ ਇੱਕ ਜਾਂ ਦੋ ਵਜੇ ਇਹ ਤਾਂ ਲਾਜ਼ਮੀ ਮੰਨੇ ਹੀ ਜਾ ਰਹੇ ਨੇ।
ਜ਼ਰੂਰ ਹਰਪ੍ਰੀਤ, ਕਿਉਂਕਿ ਚਾਰ ਤੋਂ ਪੰਜ ਘੰਟੇ ਜ਼ਰੂਰ ਲੱਗੇ ਸਨ ਇੱਕ ਸੌ ਚਾਰ ਭਾਰਤੀਆਂ ਦੀ ਜਿਹੜੀ ਹੈ ਗੱਲਬਾਤ ਜਾਂ ਜਾਂਚ ਕਰਨ ਦੇ ਵਿੱਚ, ਪਰ ਇਸ ਵਾਰ ਇੱਕ ਸੌ ਉੱਨੀ ਦੇ ਕਰੀਬ ਨੇ ਤਾਂ ਸਮਾਂ ਹੋਰ ਵੱਧ ਲੱਗੇਗਾ।
ਹੂੰ
ਪਰ ਫਲਾਈਟ ਕਿੰਨੇ ਵਜੇ ਪਹੁੰਚਦੀ ਹੈ ਇਹ ਵੀ ਜ਼ਰੂਰ ਦੇਖਣਾ ਹੋਏਗਾ।
ਹੂੰ
ਜੇ ਫਲਾਈਟ ਦਸ ਵਜੇ ਹੀ ਪਹੁੰਚਦੀ ਹੈ ਤਾਂ ਫਿਰ ਤਿੰਨ ਤੇ ਮਹਿਜ਼ ਇਹ ਵੱਜਣਾ ਹੀ ਹੈ, ਪਰ ਜੇ ਫਲਾਈਟ ਹੋਰ ਜ਼ਿਆਦਾ ਲੇਟ ਹੁੰਦੀ ਹੈ ਤਾਂ ਇਹ ਸਵੇਰ ਤੱਕ ਇਹ ਕੰਮ ਜ਼ਰੂਰ ਜਾਏਗਾ, ਕਿਉਂਕਿ ਵੈਰੀਫਿਕੇਸ਼ਨ ਦੇ ਵਿੱਚ ਹਰ ਇੱਕ ਚੀਜ਼ ਦੇਖੀ ਜਾਂਦੀ ਹੈ, ਡਾਕੂਮੈਂਟੇਸ਼ਨ ਦੇਖੀ ਜਾਂਦੀ ਹੈ, ਏਜੰਟ ਬਾਰੇ ਗੱਲਬਾਤ ਹੁੰਦੀ ਹੈ, ਕਿਸ ਕਿਸ ਰਸਤੇ ਗਏ ਨੇ, ਏਜੰਟ ਦੇ ਨਾਲ ਗੱਲ ਕਿਵੇਂ ਹੋਈ ਹੈ, ਕਿੰਨਾ ਸੋਰਸਾਂ ਰਾਹੀਂ ਗੱਲ ਹੋਈ ਹੈ, ਪੈਸੇ ਕਿੰਨਾ ਸੋਰਸਾਂ ਨੂੰ ਦਿੱਤੇ ਨੇ। ਸੋ ਇਹਨਾਂ ਉੱਤੇ ਸਾਰੀ ਗੱਲਬਾਤ ਹੁੰਦੀ ਹੈ। ਉੱਥੇ ਯੂ ਐਸ ਦੇ ਵਿੱਚ ਕਿਸ ਤਰ੍ਹਾਂ ਸਲੂਕ ਕੀਤਾ ਗਿਆ ਔਰ ਇੱਥੇ ਜਦੋਂ ਸਨ ਤਾਂ ਕਿਵੇਂ ਕੀ ਗੁਜ਼ਾਰਾ ਕਰਦੇ ਸਨ, ਤਾਂ ਜਾਣ ਲੱਗਿਆ ਪੈਸੇ ਕਿੱਥੋਂ ਇਕੱਠੇ ਕੀਤੇ। ਸੋ ਇਹ ਸਾਰੀ ਜਿਹੜੀ ਰਿਕਾਰਡ ਹੈ ਉਹ ਪ੍ਰਸ਼ਾਸਨ ਜਾਂ ਅਧਿਕਾਰੀ ਜਿਹੜੇ ਨੇ ਉਹ ਲੈਂਦੇ ਨੇ। ਕੇਂਦਰ ਦੀਆਂ ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਵੀ ਪਹੁੰਚ ਕੇ ਜਾਂਚ ਕਰਦੀਆਂ ਨੇ। ਸੋ ਅੱਜ ਜਿਹੜਾ ਸਮਾਂ ਉਹ ਜ਼ਰੂਰ ਕਹਿ ਸਕਦੇ ਆ ਕਿ ਤਿੰਨ ਚਾਰ ਵਜੇ ਤੜਕੇ ਦੇ ਵੱਜ ਸਕਦੇ ਆ, ਕਿਉਂਕਿ ਫਲਾਈਟ ਲੇਟ ਹੁੰਦੀ ਹੈ ਤਾਂ ਮਹਿਜ਼ ਦੀ ਗੱਲ ਹੈ, ਇਸ ਨੂੰ ਵੀ ਜਿਹੜੀ ਵੈਰੀਫਿਕੇਸ਼ਨ ਹੈ ਜਾਂ ਜਿਹੜੀ ਜਾਂਚ ਹੈ ਇਸ ਨੂੰ ਵੀ ਸਮਾਂ ਜ਼ਰੂਰ ਲੱਗੇਗਾ।
ਜੇਕਰ ਦੇਖੀਏ ਤਾਂ ਅੱਜ ਸੀਐਮ ਮਾਨ ਖੁਦ ਉਹਨਾਂ ਨੂੰ ਰਿਸੀਵ ਕਰਨ ਵਾਲੇ ਨੇ। ਸੀਐਮ ਮਾਨ ਫਿਲਹਾਲ ਹੁਣ ਕੀ ਅੰਮ੍ਰਿਤਸਰ ਦੇ ਵਿੱਚ ਹੀ ਮੌਜੂਦ ਨੇ ਜਾਂ ਫਿਰ ਰਾਤ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਵਾਪਸ ਜਾ ਚੁੱਕੇ ਨੇ?
ਹਰਪ੍ਰੀਤ, ਬੀਤੀ ਰਾਤ ਸਰਕਟ ਹਾਊਸ ਦੇ ਵਿੱਚ ਸਨ, ਤਾਂ ਉਹਨਾਂ ਦਾ ਅੱਜ ਰਾਤ ਦਾ ਪ੍ਰੋਗਰਾਮ ਵੀ ਇੱਥੇ ਰੁਕਣ ਦਾ ਸੀਗਾ ਅੰਮ੍ਰਿਤਸਰ ਦੇ ਵਿੱਚ, ਔਰ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਹੀ ਨੇ।
ਹੂੰ
ਔਰ ਬਾਕੀ ਇੱਥੇ ਜਿਹੜੀਆਂ ਪ੍ਰਸ਼ਾਸਨ ਦੇ ਕਈ ਕੰਮ ਨੇ, ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਕਈ ਕੰਮ ਨੇ, ਉਸ ਨੂੰ ਲੈ ਕੇ ਵੀ ਗੱਲਬਾਤ ਹੋਣੀ ਹੈ, ਕਿਉਂਕਿ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਜਿਹੜੀ ਚੋਣ ਹੈ ਉਹ ਵੀ ਇਕੱਤੀ ਮਈ ਤੋਂ ਪਹਿਲਾਂ ਪਹਿਲਾਂ ਹੋਣੀ ਹੈ। ਸੋ ਉਸ ਤੋਂ ਪਹਿਲਾਂ ਵੀ ਜਿਹੜੀਆਂ ਤਿਆਰੀਆਂ ਨੇ ਜਾਂ ਅਧਿਕਾਰੀਆਂ ਦੇ ਨਾਲ ਜਿਹੜੀ ਗੱਲਬਾਤ ਹੈ, ਉੱਤੋਂ ਜਿਹੜੇ ਮੰਤਰੀ ਨੇ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਅੱਜ ਕਰਨਗੇ। ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ ਉਹ ਏਅਰਪੋਰਟ ਵਾਸਤੇ ਰਵਾਨਾ ਹੋਣਗੇ, ਜਿਹੜੇ ਡਿਪੋਰਟ ਹੋ ਕੇ ਭਾਰਤੀ ਆ ਰਹੇ ਨੇ ਉਹਨਾਂ ਨੂੰ ਮਿਲਣ ਵਾਸਤੇ। ਬੀਤੇ ਕੱਲ੍ਹ ਤੋਂ ਉਹਨਾਂ ਨੇ ਕਿਹਾ ਕਿ ਮੈਂ ਦੋ ਦਿਨ ਕੋਸ਼ਿਸ਼ ਕਰਾਂਗਾ ਕਿ ਇੱਥੇ ਹੀ ਰਹਿ ਕੇ ਅੰਮ੍ਰਿਤਸਰ ਵਿੱਚ ਜਿਹੜੇ ਡਿਪੋਰਟ ਹੋ ਕੇ ਆ ਰਹੇ ਉਹਨਾਂ ਵਾਸਤੇ ਰਵਾਂ। ਔਰ ਇਹਨਾਂ ਨੇ ਕਿਹਾ ਕਿ ਸਾਫ਼ ਤੌਰ ਤੇ ਰਾਜਨੀਤੀ ਨਾ ਮੰਨੋ, ਇਹ ਜੇ ਰਾਜਨੀਤੀ ਹੁੰਦੀ ਤਾਂ ਬਾਕੀ ਪਾਰਟੀਆਂ ਦੇ ਸਾਰੇ ਪਹੁੰਚਦੇ, ਜਾਂ ਗੁਜਰਾਤ ਤੋਂ ਵੀ ਕੋਈ ਮੰਤਰੀ ਲੈਣ ਵਾਸਤੇ ਪਹੁੰਚਦੇ, ਜਾਂ ਬਾਕੀ ਵੀ ਉੱਥੇ ਪਹੁੰਚ ਕੇ ਏਅਰਪੋਰਟ ਤੇ ਉਹਨਾਂ ਨੂੰ ਲੈਣ ਵਾਸਤੇ ਆਉਂਦੇ, ਪਰ ਕਿਸੇ ਨੂੰ ਵੀ ਕੋਈ ਪਰਵਾਹ ਨਹੀਂ ਹੈ।
ਹੂੰ।
ਬਸ Punjab ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਸਿਰਫ ਪੰਜਾਬੀ ਹੀ ਨਹੀਂ ਡਿਪੋਰਟ ਹੋ ਕੇ ਆਏ, ਬਾਕੀ ਵੀ ਜਿਹੜੇ ਵੱਖ-ਵੱਖ ਸੂਬਿਆਂ ਤੋਂ ਜਿਹੜੇ ਡਿਪੋਰਟ ਹੋ ਕੇ ਆਏ ਆ, ਸੋ ਉਹਨਾਂ ਨੂੰ ਲੈ ਕੇ ਕਿਹਾ ਕਿ ਸਿਰਫ Punjab ਨੂੰ ਨਿਸ਼ਾਨਾ ਨਾ ਬਣਾਇਆ ਜਾਵੇ ਔਰ ਅੰਮ੍ਰਿਤਸਰ ਫਲਾਈਟ ਕਿਉਂ ਉਤਾਰੀ ਜਾ ਰਹੀ ਹੈ, ਇਸ ਨੂੰ ਲੈ ਕੇ ਮਿਨਿਸਟਰੀ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕੀਤੀ ਜਾਵੇਗੀ।